ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeet production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਸਵੇਰੇ ਉੱਠ ਕੇ ਘਰ ਦੇ ਮੇਨ ਦਰਵਾਜ਼ੇ ਤੇ ਪਾਣੀ ਪਾਉਣ ਦੇ ਫਾਇਦਿਆਂ ਬਾਰੇ, ਕਿ ਸਾਨੂੰ ਘਰ ਦੇ ਮੇਨ ਦਰਵਾਜ਼ੇ ਤੇ ਹੀ ਸਵੇਰੇ ਉੱਠ ਕੇ ਪਾਣੀ ਦਾ ਛਿੜਕਾਅ ਕਿਉਂ ਕਰਨਾ ਚਾਹੀਦਾ ਹੈ। ਜੇ ਅਸੀਂ ਪਾਣੀ ਨਹੀਂ ਪਾਉਂਦੇ ਤਾਂ ਸਾਨੂੰ ਇਹਦਾ ਕੋਈ ਨੁਕਸਾਨ ਤਾਂ ਨਹੀਂ। ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਲਈ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਸਾਰੀ ਸੁਣਨਾ ਤੇ ਸਮਝਣਾ। ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤਾਂ ਕਹਿੰਦੇ ਨੇ ਕਿ ਇੱਕ ਵਾਰ ਇੱਕ ਪ੍ਰੇਮੀ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਕਰਨ ਆਇਆ ਸੀ। ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਭਾਈ, ਤੂੰ ਕਿਹੜੇ ਪਿੰਡ ਤੋਂ ਆਇਆ ਹੈ? ਤਾਂ ਉਹ ਕਹਿਣ ਲੱਗਾ ਕਿ ਮੇਰਾ ਪਿੰਡ ਤਾਂ ਇਹੀ ਹੈ, ਕਲੇਰਾਂ ਹੀ, ਪਰ ਮੈਂ ਨੌਕਰੀ ਵਾਸਤੇ ਲਖਨਊ ਸ਼ਹਿਰ ਵਿੱਚ ਚਲਾ ਗਿਆ ਸਾਂ ਤੇ ਉੱਥੋਂ ਆਇਆ ਏ, ਆਪਦੇ ਪਰਿਵਾਰ ਦੇ ਨਾਲ ਉੱਥੇ ਹੀ ਰਹਿ ਰਿਹਾ ਏ। ਮੇਰੇ ਮਨ ਵਿੱਚ ਤੁਹਾਡੇ ਦਰਸ਼ਨ ਕਰਨ ਦੀ ਇੱਛਾ ਸੀ, ਇਸ ਲਈ ਮੈਂ ਛੁੱਟੀ ਲੈ ਕੇ ਪਿੰਡ ਆਇਆ ਤੇ ਆਪ ਜੀ ਦੇ ਦਰਸ਼ਨ ਕਰਨ ਪਹੁੰਚ ਗਿਆ। ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਚੰਗਾ ਭਾਈ, ਫਿਰ ਸਾਨੂੰ ਲਖਨਊ ਸ਼ਹਿਰ ਦੀ ਕੋਈ ਗੱਲ ਦੱਸ। ਤਾਂ ਉਹ ਦੱਸਣ ਲੱਗਾ ਕਿ ਲਖਨਊ ਸ਼ਹਿਰ ਜਿਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਲੱਖ ਨਾਈ ਰਹਿੰਦਾ ਸੀ ਤੇ ਉਸ ਭਾਈਚਾਰੇ ਵਿੱਚ ਇੰਨਾ ਏਕਾ ਸੀ ਕਿ ਜਦੋਂ ਵੀ ਕੋਈ ਹੋਰ ਨਾਈ ਆਪਦਾ ਪਰਿਵਾਰ ਲੈ ਕੇ ਉੱਥੇ ਆਉਂਦਾ, ਘਰ ਬਣਾਉਂਦਾ, ਤਾਂ ਉਹ ਭਾਈਚਾਰਾ ਸਾਰਾ ਮਿਲ ਕੇ ਉਸ ਨੂੰ ਇੱਕ ਇੱਕ ਰੁਪਈਆ ਤੇ ਇੱਕ ਇੱਕ ਇੱਟ ਮਦਦ ਵਜੋਂ ਦਿੰਦੇ। ਭਾਈਚਾਰੇ ਦੀ ਮਦਦ ਦੇ ਨਾਲ ਇੱਕ ਲੱਖ ਇੱਟ ਇਕੱਠੀ ਹੋ ਜਾਂਦੀ ਤੇ ਇੱਕ ਲੱਖ ਰੁਪਈਆ ਇਕੱਠਾ ਹੋ ਜਾਂਦਾ ਸੀ। ਇੱਟਾਂ ਨਾਲ ਘਰ ਤਿਆਰ ਹੋ ਜਾਂਦਾ ਤੇ ਪੈਸੇ ਦੀ ਮਦਦ ਨਾਲ ਖਰਚੇ ਤੇ ਕਾਰੋਬਾਰ ਸ਼ੁਰੂ ਹੋ ਜਾਂਦਾ। ਇਸ ਕਰਕੇ ਹੀ ਇਸ ਸ਼ਹਿਰ ਦਾ ਨਾਂ ਲਖਨਊ ਪੈ ਗਿਆ। ਇਹ ਗੱਲ ਸੁਣ ਕੇ ਬਾਬਾ ਜੀ ਬੜੇ ਹੀ ਪ੍ਰਸੰਨ ਹੋਏ ਕਿ ਵਾਹ, ਕਿੰਨਾ ਚੰਗਾ ਗੁਣ ਹੈ ਭਾਈਚਾਰੇ ਦੀ ਮਦਦ ਕਰਨਾ। ਨਹੀਂ ਤਾਂ ਅੱਜ ਕੱਲ੍ਹ ਤਾਂ ਲੋਕ ਇੱਕ ਦੂਜੇ ਤੋਂ ਸੜਦੇ ਨੇ ਤੇ ਕੋਈ ਕਿਸੇ ਦੀ ਮਦਦ ਨਹੀਂ ਕਰਦਾ। ਬਾਬਾ ਜੀ ਫਿਰ ਬਚਨ ਕਰਦੇ ਨੇ ਕਿ ਭਾਈ, ਹੋਰ ਕੀ ਖਾਸੀਅਤ ਹੈ ਲਖਨਊ ਸ਼ਹਿਰ ਦੀ? ਤਾਂ ਪ੍ਰੇਮੀ ਕਹਿੰਦਾ ਕਿ ਉੱਥੇ ਇੱਕ ਬਹੁਤ ਵੱਡੀ ਇਮਾਰਤ ਆ ਜੋ ਕਿ ਬਹੁਤ ਮਸ਼ਹੂਰ ਆ, ਇਸ ਸ਼ਹਿਰ ਦੀ ਖਾਸੀਅਤ ਵਜੋਂ ਜਾਣੀ ਜਾਂਦੀ ਹੈ, ਜਿਸ ਨੂੰ ਭੂਲ ਭੁਲੱਈਆ ਕਹਿੰਦੇ ਨੇ। ਇਹ ਬਹੁਤ ਵੱਡੀ ਇਮਾਰਤ ਆ, ਬੜੇ ਹੀ ਵਧੀਆ ਤਰੀਕੇ ਨਾਲ ਬਣੀ ਆ ਤੇ ਇਸ ਵਿੱਚ ਬਣੀਆਂ ਪੌੜੀਆਂ ਦੀਵਾਰ ਦੇ ਵਿੱਚ ਬਣੀਆਂ ਨੇ। ਇਹਨਾਂ ਦਾ ਉਂਝ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ ਤੇ ਜੇ ਕਿਧਰੇ ਕਿਸੇ ਨੂੰ ਪਤਾ ਲੱਗ ਜਾਵੇ ਤਾਂ ਉਹ ਇਮਾਰਤ ਦੇ ਉੱਪਰ ਤੱਕ ਚਲਾ ਜਾਵੇਗਾ, ਪਰ ਕਿਸੇ ਦੀ ਮਦਦ ਤੋਂ ਬਗੈਰ ਉਹ ਪਿੱਛੇ ਨਹੀਂ ਮੁੜ ਸਕਦਾ, ਯਾਨੀ ਕਿ ਥੱਲੇ ਨਹੀਂ ਉਤਰ ਸਕਦਾ, ਭੁਲੇਖਿਆਂ ਵਿੱਚ ਹੀ ਤੁਰਿਆ ਫਿਰਦਾ ਹੈ। ਇਹ ਇਮਾਰਤ ਸਿਫਤ ਦੌਲੇ ਖਾਂ ਨੇ ਬਣਾਈ ਸੀ। ਹੁਣ ਬਾਬਾ ਜੀ ਬਚਨ ਕਰਨ ਲੱਗੇ ਕਿ ਹਾਂ ਭਾਈ, ਨਵਾਬ ਸਿਫਤਦੌਲਾ ਇੱਕ ਧਰਮੀ ਰਾਜਾ ਹੋਇਆ ਹੈ। ਉਸ ਦੇ ਰਾਜ ਵਿੱਚ ਇੱਕ ਵਾਰ ਕਾਲ ਪੈ ਗਿਆ ਸੀ ਤੇ ਸਾਰੇ ਪਾਸੇ ਹਾਹਾਕਾਰ ਮੱਚ ਗਈ ਸੀ। ਪ੍ਰਜਾ ਨੇ ਆ ਕੇ ਰਾਜੇ ਕੋਲ ਮਿੰਨਤਾਂ ਕੀਤੀਆਂ ਤੇ ਰਾਜਾ ਬਿਨਾਂ ਕੰਮ ਤੋਂ ਪ੍ਰਜਾ ਨੂੰ ਮਾਇਆ ਦੇਣੀ ਠੀਕ ਨਹੀਂ ਸੀ ਸਮਝਦਾ। ਇਸ ਲਈ ਉਸ ਰਾਜੇ ਨੇ ਭੂਲ ਭੁਲੱਈਆ ਬਣਾਉਣ ਬਾਰੇ ਸੋਚਿਆ। ਇਸ ਤਰ੍ਹਾਂ ਸਾਰੇ ਲੋਕ ਕੰਮ ਵੀ ਕਰਦੇ ਰਹੇ ਤੇ ਰਾਜੇ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੇ ਪੈਸੇ ਦਿੱਤੇ। ਲੋਕਾਂ ਦਾ ਗੁਜ਼ਾਰਾ ਵਧੀਆ ਚੱਲਣ ਲੱਗਾ। ਪਰ ਜਦੋਂ ਇਮਾਰਤ ਬਣ ਕੇ ਤਿਆਰ ਹੋ ਗਈ ਤਾਂ ਰਾਜੇ ਨੇ ਸੋਚਿਆ ਕਿ ਹੁਣ ਲੋਕਾਂ ਕੋਲੋਂ ਕਿਹੜਾ ਕੰਮ ਕਰਵਾਇਆ ਜਾਵੇ। ਉਸ ਵਕਤ ਉਸ ਨੇ ਐਲਾਨ ਕੀਤਾ ਕਿ ਜਿਹੜੇ ਲੋਕ ਆਪਦੇ ਘਰ ਦਾ ਕੂੜਾ ਲਿਆ ਕੇ ਇੱਥੇ ਸੁੱਟਣਗੇ, ਉਹਨਾਂ ਨੂੰ ਹੀ ਖਾਣ ਨੂੰ ਪਦਾਰਥ ਮਿਲਣਗੇ। ਰਾਜਾ ਧਰਮੀ ਸੀ। ਧਰਮ ਦੇ ਰਾਹ ਤੇ ਚੱਲਣ ਵਾਲਿਆਂ ਦੇ ਰਸਤੇ ਵਿੱਚ ਰੁਕਾਵਟਾਂ ਵੀ ਬੜੀਆਂ ਆਉਂਦੀਆਂ ਨੇ। ਹੁਣ ਰੱਬ ਰਾਜੇ ਦੇ ਧਰਮ ਦਾ ਇਮਤਿਹਾਨ ਲੈਣ ਲੱਗ ਪਿਆ। ਇੱਕ ਦਿਨ ਬਹੁਤ ਹੀ ਖੂਬਸੂਰਤ ਲੜਕੀ ਚੱਲ ਕੇ ਰਾਜੇ ਦੇ ਕੋਲ ਆਈ ਤੇ ਰਾਜੇ ਨੂੰ ਪੁੱਛਣ ਲੱਗੀ ਕਿ ਰਾਜਾ, ਮੈਂ ਲక్ష్ਮੀ ਆਂ ਤੇ ਮੈਂ ਇੱਥੋਂ ਚਲੀ ਜਾਣਾ ਹੈ। ਤਾਂ ਰਾਜੇ ਨੇ ਪੁੱਛਿਆ, ਕਿਉਂ? ਤਾਂ ਉਹ ਕਹਿੰਦੀ, ਜਿੱਥੇ ਇਹ ਗੰਦ ਹੋਵੇ, ਕੂੜਾ ਦਲਿੱਦਰ ਹੋਵੇ। ਉਹ ਲక్ష్ਮੀ ਕਹਿਣ ਲੱਗੀ ਕਿ ਜਿੱਥੇ ਦਲਿੱਦਰ ਹੋਵੇ, ਕੂੜਾ ਕਰਕਟ ਹੋਵੇ, ਗੰਦਗੀ ਹੋਵੇ, ਉੱਥੇ ਮੈਂ ਕਦੇ ਨਹੀਂ ਰਹਿੰਦੀ, ਉੱਥੇ ਮੇਰਾ ਵਾਸ ਨਹੀਂ ਰਹਿੰਦਾ। ਲక్ష్ਮੀ ਜਾਣੀ ਕਿ ਮਾਇਆ, ਪੈਸਾ, ਬਰਕਤਾਂ, ਇਹ ਉੱਥੇ ਨਹੀਂ ਰਹਿੰਦੀਆਂ ਜਿੱਥੇ ਦਲਿੱਦਰ ਹੋਵੇ। ਤੇ ਅੱਜ ਦੀ ਆਪਣੀ ਜਿਹੜੀ ਵੀਡੀਓ ਦਾ ਵਿਸ਼ਾ ਸੀ, ਉਹ ਵੀ ਇਹੀ ਸੀ ਕਿ ਦਰਵਾਜ਼ੇ ਦੀ ਸਫਾਈ, ਘਰ ਦੀ ਸਫਾਈ ਕਿਉਂ ਜ਼ਰੂਰੀ ਹੈ। ਇਸ ਕਹਾਣੀ ਤੋਂ, ਇਸ ਸਾਖੀ ਤੋਂ ਆਪਾਂ ਨੂੰ ਵੀ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜੇਕਰ ਐਡੇ ਰਾਜ ਦੇ ਵਿੱਚੋਂ ਲక్ష్ਮੀ ਜਾਂਦੀ ਹੈ ਤਾਂ ਉਸ ਦਾ ਕਾਰਨ ਇਹੀ ਸੀ ਕਿਉਂਕਿ ਉੱਥੇ ਗੰਦਗੀ, ਦਲਿੱਦਰ ਜਮ੍ਹਾਂ ਹੋ ਗਿਆ ਸੀ। ਜੇਕਰ ਅਸੀਂ ਵੀ ਘਰ ਦੇ ਵਿੱਚ ਗੰਦਗੀ, ਦਲਿੱਦਰ ਪਾ ਕੇ ਰੱਖਾਂਗੇ ਤਾਂ ਸਾਡੇ ਘਰ ਵੀ ਬਰਕਤ ਨਹੀਂ ਆਉਂਦੀ। ਇਸ ਲਈ ਸਵੇਰੇ ਉੱਠਦੇ ਸਾਰ ਹੀ ਘਰ ਦੀਆਂ ਬੀਬੀਆਂ ਘਰ ਦੇ ਮੇਨ ਗੇਟ ਦੀ ਸਫਾਈ ਕਰਦੀਆਂ ਨੇ। ਉੱਥੋਂ ਕੂੜਾ ਕਰਕਟ ਚੱਕ ਕੇ ਮੇਨ ਦਰਵਾਜ਼ੇ ਤੇ ਪਾਣੀ ਛਿੜਕਾਅ ਕਰਕੇ ਸਾਫ਼ ਕਰਦੀਆਂ ਨੇ, ਕਿਉਂਕਿ ਜੇਕਰ ਘਰ ਦੇ ਮੇਨ ਦਰਵਾਜ਼ੇ ਦੀ ਸਾਫ਼ ਸਫਾਈ ਕੀਤੀ ਹੋਵੇ ਤਾਂ ਘਰ ਵਿੱਚ ਬਰਕਤ ਰਹਿੰਦੀ ਹੈ। ਜਿੱਥੇ ਸਾਫ਼ ਸਫਾਈ ਹੈ, ਉੱਥੇ ਹੀ ਬਰਕਤ ਹੁੰਦੀ ਹੈ। ਮਾਇਆ ਦੀ ਕਮੀ ਉੱਥੇ ਕਦੇ ਨਹੀਂ ਹੁੰਦੀ। ਪਰ ਜਿਨ੍ਹਾਂ ਘਰਾਂ ਵਿੱਚ ਸਾਫ਼ ਸਫਾਈ ਨਹੀਂ, ਦਲਿੱਦਰ ਰਹਿੰਦਾ ਹੈ, ਬਿਮਾਰੀਆਂ ਉਸ ਘਰ ਨੂੰ ਘੇਰ ਕੇ ਰੱਖਦੀਆਂ ਹਨ। ਉਸ ਘਰ ਵਿੱਚੋਂ ਗਰੀਬੀ ਕਦੇ ਨਹੀਂ ਜਾਂਦੀ, ਕਿਉਂਕਿ ਸਾਫ਼ ਸਫਾਈ ਦੇ ਨਾ ਹੋਣ ਕਰਕੇ ਘਰ ਵਿੱਚ ਜੋ ਕੂੜਾ ਕਰਕਟ ਹੁੰਦਾ ਹੈ, ਉਸ ਵਿੱਚੋਂ ਕਈ ਕੀਟਾਣੂ ਜਨਮ ਲੈ ਲੈਂਦੇ ਨੇ ਅਤੇ ਉਹ ਕੀਟਾਣੂ ਬਿਮਾਰੀਆਂ ਫੈਲਾਉਂਦੇ ਨੇ, ਜਿਸ ਕਰਕੇ ਘਰ ਵਿੱਚ ਜੋ ਛੋਟੇ ਬੱਚੇ ਹਨ, ਉਹ ਵੀ ਛੇਤੀ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ। ਡਾਕਟਰਾਂ ਦੇ ਕੋਲ ਜਾਣਾ ਪੈਂਦਾ ਹੈ, ਦਵਾਈਆਂ 'ਤੇ ਬਹੁਤ ਸਾਰਾ ਪੈਸਾ ਖਰਚ ਹੁੰਦਾ ਹੈ। ਇਸ ਲਈ ਘਰ ਦੀ ਸਫਾਈ, ਘਰ ਦੇ ਮੇਨ ਦਰਵਾਜ਼ੇ ਦੀ ਸਫਾਈ, ਸਵੇਰੇ ਉੱਠ ਕੇ ਝਾੜੂ ਲਾਉਣਾ, ਕੂੜਾ ਕਰਕਟ ਚੁੱਕ ਕੇ ਦੂਰ ਸੁੱਟਣਾ, ਪਾਣੀ ਤਰੌਂਕ ਕੇ ਸਫਾਈ ਕਰਨਾ ਅਤੇ ਜਿੱਥੇ ਸਾਫ਼ ਸਫਾਈ ਹੋਵੇ ਉੱਥੇ ਬਰਕਤ ਆਪ ਵਾਸ ਕਰਦੀ ਹੈ। ਇਸ ਲਈ ਘਰ ਦੀ ਸਫਾਈ ਬਹੁਤ ਜ਼ਰੂਰੀ ਹੈ, ਮੇਨ ਗੇਟ ਦੀ ਦਰ ਸਫਾਈ ਜ਼ਰੂਰੀ ਹੈ। ਘਰ 'ਚੋਂ ਦਲਿੱਦਰ ਦੂਰ ਕਰੋ, ਘਰ ਨੂੰ ਸਾਫ਼ ਸੁਥਰਾ ਰੱਖੋ, ਮੇਨ ਦਰਵਾਜ਼ੇ ਨੂੰ ਸਾਫ਼ ਸੁਥਰਾ ਰੱਖੋ ਤਾਂ ਜੋ ਤੁਹਾਡੇ ਘਰ ਬਰਕਤ ਆਪ ਚੱਲ ਕੇ ਆਵੇ, ਕੰਮ ਦੇ ਨਵੇਂ ਨਵੇਂ ਮੌਕੇ ਮਿਲਣ, ਤਰੱਕੀ ਦੇ ਰਾਹ ਖੁੱਲ੍ਹਣ। ਕਿਉਂਕਿ ਜੋ ਭੈਣਾਂ ਬੀਬੀਆਂ ਸਾਫ਼ ਸਫਾਈ ਕਰਦੀਆਂ ਨੇ, ਅੰਮ੍ਰਿਤ ਵੇਲੇ ਉੱਠ ਕੇ ਆਪਦੇ ਘਰ ਦੇ ਦਰਵਾਜ਼ੇ ਖੋਲ੍ਹਦੀਆਂ ਨੇ, ਉਹਨਾਂ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਸੇ ਲਈ ਹੀ ਬੀਬੀਆਂ ਭੈਣਾਂ ਨੂੰ ਹੀ ਅੰਮ੍ਰਿਤ ਵੇਲੇ ਉੱਠਣ ਅਤੇ ਘਰ ਦੇ ਮੇਨ ਦਰਵਾਜ਼ੇ ਖੋਲ੍ਹ ਕੇ ਉਹਨਾਂ ਦੀ ਸਫਾਈ ਕਰਨ ਲਈ ਕਿਹਾ ਜਾਂਦਾ ਹੈ। ਹਰੇਕ ਘਰ ਦੀ ਕਾਮਯਾਬੀ ਦੇ ਪਿੱਛੇ ਬੀਬੀਆਂ ਹੀ ਹੁੰਦੀਆਂ ਹਨ, ਕਿਉਂਕਿ ਜਿੱਥੇ ਹਿੰਮਤ ਹੈ, ਅੰਮ੍ਰਿਤ ਵੇਲਾ ਏ, ਸਾਫ਼ ਸਫਾਈ ਹੈ, ਉੱਥੇ ਹੀ ਰਿਜ਼ਕ ਹੈ। ਹਮੇਸ਼ਾ ਹੀ ਆਪਾਂ ਦੇਖਦੇ ਹਾਂ, ਜਿਸ ਘਰ ਦੇ ਬਜ਼ੁਰਗ ਬੀਬੀਆਂ ਭੈਣਾਂ ਹਿੰਮਤੀ ਹੁੰਦੇ ਨੇ, ਅੰਮ੍ਰਿਤ ਵੇਲਾ ਸਾਂਭਦੇ ਨੇ, ਘਰ ਦੇ ਕੰਮ ਸਮੇਂ ਸਿਰ ਕਰਦੇ ਨੇ, ਉੱਥੇ ਰਿਜ਼ਕ ਆਪ ਚੱਲ ਕੇ ਆਉਂਦਾ ਹੈ। ਇਸੇ ਲਈ ਹੀ ਘਰ ਦੇ ਕਈ ਕੰਮ ਅਜਿਹੇ ਹਨ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਜ਼ਰੂਰੀ ਹੈ। ਜੇਕਰ ਆਪਾਂ ਵੀ ਹਰ ਵੇਲੇ ਇਹੀ ਕਹਿੰਦੇ ਹਾਂ ਕਿ ਸਾਡੇ ਘਰ ਕਿਉਂ ਨਹੀਂ ਬਰਕਤ ਆਉਂਦੀ, ਸਾਡੇ ਘਰ ਹੀ ਦਲਿੱਦਰ ਕਿਉਂ ਪਿਆ ਰਹਿੰਦਾ ਹੈ, ਤਾਂ ਸਾਨੂੰ ਖੁਦ ਉੱਠ ਕੇ ਇਹ ਚੰਗੇ ਕੰਮ ਕਰਨੇ ਪੈਣਗੇ, ਇਹਨਾਂ ਦੀ ਸ਼ੁਰੂਆਤ ਕਰਨੀ ਪਵੇਗੀ। ਸਵੇਰੇ ਉੱਠਾਂਗੇ, ਜਿਸ ਦੇ ਨਾਲ ਇੱਕ ਤਾਂ ਘਰ ਦੇ ਕੰਮ ਵੇਲੇ ਨਾਲ ਹੋ ਜਾਂਦੇ ਹਨ, ਘਰ ਦੀ ਸਾਫ਼ ਸਫਾਈ ਵੇਖ ਕੇ ਮਨ ਵਿੱਚ ਪੋਜੀਟਿਵਿਟੀ ਆਉਂਦੀ ਹੈ, ਕਿਉਂਕਿ ਜੇਕਰ ਘਰ ਦੇ ਕੰਮ ਲੇਟ ਹੋਣ, ਘਰ ਵਿੱਚ ਸਫਾਈ ਨਾ ਹੋਵੇ ਤਾਂ ਆਪਣਾ ਮਨ ਖਿੰਝਿਆ ਖਿੰਝਿਆ ਰਹਿੰਦਾ ਹੈ। ਇਸ ਲਈ ਇਹ ਸਾਰੇ ਕੰਮ ਵੇਲੇ ਸਿਰ ਉੱਠ ਕੇ ਕਰੋ ਅਤੇ ਇਸ ਚੰਗੇ ਕੰਮ ਦੀ ਸ਼ੁਰੂਆਤ ਹੁਣ ਤੋਂ ਹੀ ਸ਼ੁਰੂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।